ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਪਤਿਤ, ਪਤਿਤ ਉਧਾਰਨ, ਨੰਨੇ ਤੇ ਨਾਣੇ ਦਾ ਧਿਆਨ ਰੱਖਣਾ। ਉਧਾਰਨ, ਭੈ ਹਰਨ, ਨੰਨਾ ਤੇ ਨਾਣਾ ਕਈ ਵਾਰ ਅਸੀਂ ਭੁਲੇਖਾ ਖਾ ਜਾਂਦੇ ਹਾਂ, ਇਹ ਧਿਆਨ ਬੜਾ ਜ਼ਰੂਰੀ ਰੱਖਣਾ। ਪਤਿਤ ਉਧਾਰਨ, ਇਥੇ ਅਲਪ ਵਿਸਰਾਮ, ਭੈ ਹਰਨ ਅਰਧ ਵਿਸਰਾਮ, ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਨੀਐ। ਕਹੋ ਨਾਨਕ, ਇਥੇ ਅਲਪ ਵਿਸਰਾਮ, ਤਿਹ ਜਾਨੀਐ, ਇਹਨੂੰ ਤਹਿ ਨਹੀਂ ਪੜ੍ਹਨਾ, ਤੱਤੇ ਨੂੰ ਸਿਹਾਰੀ ਆ, ਤਿਹ ਜਾਨੀਐ, ਜਾਨੀਐ ਤੇ ਅਰਧ ਵਿਸਰਾਮ। ਸਦਾ ਬਸਤ ਤੁਮ ਸਾਥ, ਬਸਤ ਤੇ ਅਲਪ ਵਿਸਰਾਮ, ਹਲਕਾ ਜਿਹਾ ਰੁਕਣਾ। ਤੁਮ ਸਾਥ, ਇੱਥੇ ਹੁਣ ਪੂਰਨ ਵਿਸਰਾਮ ਆ ਗਿਆ। ਤਨ ਧਨ, ਤਨ ਤੇ ਧਨ ਦੋਵੇਂ ਅੱਡ ਅੱਡ ਨੇ, ਇਸ ਲਈ ਇੱਥੇ ਅਲਪ ਵਿਸਰਾਮ। ਤਨ ਧਨ ਜਿਹ ਤੋ ਕਉ ਦੀਓ, ਜਿਹ ਜੱਜੇ ਨੂੰ ਸਿਹਾਰੀ ਆ, ਇਸ ਲਈ ਜਿਹ, ਇਹਨੂੰ ਜਹ ਨਹੀਂ ਪੜ੍ਹਨਾ। ਜਿਹ, ਜਿਹ ਤੋ ਕਉ ਦੀਓ, ਤਨ ਧਨ ਜਿਹ ਤੋ ਕਉ ਦੀਓ। ਤਾਂ ਸਿਉ ਨੇਹੁ ਨ ਕੀਨ, ਜਿਹੜਾ ਨੇਹ ਨੰਨੇ ਨੂੰ ਲਾਂ, ਹਾਹੇ ਔਂਕੜ, ਹਾਹੇ ਔਂਕੜ ਨੂੰ ਹੋੜਾ ਨਹੀਂ ਬੰਨ ਦੇਣਾ। ਨੇਹ, ਨੇਹ, ਹਾਹੇ ਔਂਕੜ ਹੋ, ਹਲਕੀ ਜੀ ਇਹਦੀ ਛੋਟੀ ਆਵਾਜ਼ ਆਉਣੀ ਹੈ। ਇਹਦੀ ਆਵਾਜ਼ ਨੂੰ ਜੇ ਜ਼ਿਆਦਾ ਲੰਮਾ ਲੈ ਕੇ ਜਾਵਾਂਗੇ ਤੇ ਉਹ ਹੋੜਾ ਬਣ ਜਾਏਗੀ। ਨੰਨਾ ਮੁਕਤਾ ਨ, ਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਕਹੋ ਨਾਨਕ ਅਲਪ ਵਿਸਰਾਮ, ਨਰ ਬਾਵਰੇ ਇਥੇ ਅਰਧ ਵਿਸਰਾਮ। ਅਬ ਕਿਉ ਡੋਲਤ ਦੀਨ, ਅਬ ਕਿਉ ਡੋਲਤ ਦੀਨ। ਤਨ ਧਨ ਸੰਪੈ ਸੁਖ ਦੀਓ, ਇਹ ਪਹਿਲੇ ਤਿੰਨੇ ਅੱਖਰ ਤਨ, ਧਨ, ਸੰਪੈ, ਇਹਨਾਂ ਨੂੰ ਅੱਡ ਅੱਡ ਕਰਕੇ ਪੜ੍ਹਨਾ, ਇਹਨਾਂ ਨੂੰ ਇਕੱਠਾ ਨਹੀਂ ਕਰਨਾ। ਤਿੰਨਾਂ ਤੇ ਹਲਕਾ ਹਲਕਾ ਜਿਹਾ ਰੁਕਣਾ, ਯਾਨੀ ਕਿ ਅਲਪ ਵਿਸਰਾਮ। ਤਨ ਧਨ ਸੰਪੈ ਸੁਖ ਦੀਓ, ਇੱਥੇ ਅਰਧ ਵਿਸਰਾਮ ਆ ਗਿਆ। ਅਰ ਜਿਹ ਨੀਕੇ ਧਾਮ, ਕਹੋ ਨਾਨਕ, ਅਲਪ ਵਿਸਰਾਮ ਇੱਥੇ ਆ ਗਿਆ। ਸੁਨ ਰੇ ਮਨਾ, ਅਰਧ ਵਿਸਰਾਮ ਆ ਗਿਆ। ਸਿਮਰਤ ਕਾਹੇ ਨਾ ਰਾਮ, ਇਹਨੂੰ ਕਾਹੇ ਕਾਹੇ ਨਹੀਂ ਪੜ੍ਹਨਾ, ਕਾਹੇ ਸਿਹਾਰੀ ਤੇ ਲਾਂ ਦਾ ਫਰਕ ਸਮਝ ਕੇ। ਸਭ ਸੁਖ ਦਾਤਾ ਰਾਮ ਹੈ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਨਾਹਿਨ ਕੋਇ ਕੋਇ। ਇਸ ਤਰ੍ਹਾਂ। ਕਹੋ ਨਾਨਕ ਸੁਨ ਰੇ ਮਨਾ, ਤੇਹ ਸਿਮਰਤ ਗਤ ਹੋਏ। ਤੇਹ, ਤਹਿ ਨਹੀਂ ਇਹਨੂੰ ਪੜ੍ਹਨਾ, ਤੇਹ। ਕਹੋ ਨਾਨਕ ਅਲਪ ਵਿਸਰਾਮ, ਸੁਨ ਰੇ ਮਨਾ ਅਰਧ ਵਿਸਰਾਮ, ਤੇਹ ਸਿਮਰਤ ਅਲਪ ਵਿਸਰਾਮ, ਗਤ ਹੋਏ ਪੂਰਨ ਵਿਸਰਾਮ ਆ ਗਿਆ। ਜਿਹ ਸਿਮਰਤ ਗਤ ਪਾਈਐ, ਤੇਹ ਭਜ ਰੇ ਤੈ ਮੀਤ। ਜਿਹ ਸਿਮਰਤ ਅਲਪ ਵਿਸਰਾਮ, ਇਹਨੂੰ ਜਹ ਨਹੀਂ ਪੜ੍ਹਨਾ, ਜਿਹ, ਜਿਹ ਸਿਮਰਤ ਗਤ ਪਾਈਐ, ਦਲਾਵਾਂ ਵਾ ਐੜੇ ਤੇ ਪਾਈਐ, ਤੇਹ ਭਜ ਅਲਪ ਵਿਸਰਾਮ, ਪਾਈਐ ਤੇ ਅਰਧ ਵਿਸਰਾਮ, ਤੇ ਤੇਹ ਭਜ ਅਲਪ ਵਿਸਰਾਮ, ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ। ਕਹੋ ਨਾਨਕ ਅਲਪ ਵਿਸਰਾਮ, ਸੁਨ ਰੇ ਮਨਾ ਅਰਧ ਵਿਸਰਾਮ ਲਾ ਕੇ ਰੁਕ ਕੇ, ਔਧ ਇਥੇ ਅਲਪ ਵਿਸਰਾਮ ਦੇ ਕੇ, ਘਟਤ ਹੈ ਨੀਤ।